ਦੋ ਡਰੋਨ ਵਿਦ ਹੈਰੋਇਨ ਰਿਕਵਰ ਹੋਏ ਨੇ, ਜਿਹਦੇ ਵਿੱਚ ਇੱਕ ਮੁਕੱਦਮਾ ਨੰਬਰ 326 ਅੰਡਰ ਐਨਡੀਪੀਐਸ ਐਕਟ, ਇਹ ਐਸਆਈ ਹਰਪਾਲ ਸਿੰਘ ਵੱਲੋਂ ਦਰਜ ਕੀਤਾ ਗਿਆ। ਦੂਸਰਾ ਮੁਕੱਦਮਾ ਜਿਹੜਾ ਵਾ, ਉਹ ਸਬ ਇੰਸਪੈਕਟਰ ਰਿਸ਼ਪਾਲ ਸਿੰਘ ਵੱਲੋਂ ਦਰਜ ਕੀਤਾ ਗਿਆ, ਮੁਕੱਦਮਾ ਨੰਬਰ 327। ਦੋਨਾਂ ਵਿੱਚ ਬਰਾਮਦਗੀ ਹੋ ਚੁੱਕੀ ਆ। ਅੱਜ ਕੋਰਟ 'ਚ ਪੇਸ਼ ਕਰਕੇ ਜਿਹੜਾ ਵਾ ਅੱਗੇ ਜਿਹੜੀ ਹੈ ਤਫਤੀਸ਼ ਜਾਰੀ ਕੀਤੀ ਜਾਏਗੀ।
ਸਰ, ਦੋਸ਼ੀਆਂ ਦਾ ਕੀ ਨਾਮ ਜੀ ਉਹਨਾਂ ਦਾ ਫੜਿਆ?
ਦੋਸ਼ੀ ਅਜੇ ਤੱਕ ਨਾਮਜ਼ਦ ਨਹੀਂ ਹੋਏ ਇਹਨਾਂ ਕੇਸਾਂ ਦੇ ਵਿੱਚ। ਹਾਂਜੀ, ਪਰ ਇਹ ਆ ਵੀ ਜਲਦੀ ਤੋਂ ਜਲਦੀ ਜਿਹੜਾ ਵਾ ਇਹਨਾਂ ਨੂੰ ਤਫਤੀਸ਼ ਕਰਕੇ ਜਿਹੜੇ ਸਾਹਮਣੇ ਆਉਣਗੇ, ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਏਗੀ।
ਸਰ, ਆਉਣ ਵਾਲੇ ਦਿਨਾਂ 'ਚ ਜਿਸ ਤਰ੍ਹਾਂ ਠੰਡ ਧੁੰਦ ਦਾ ਦਿਨ, ਕੀ ਮੈਸੇਜ ਦੇਣਾ ਚਾਹੁੰਦੇ ਲੋਕਾਂ ਨੂੰ ਜਿਹੜੇ ਇਸ ਤਰ੍ਹਾਂ ਦੇ ਹੈ ਨੇ?
ਵੇਖੋ ਜੀ, ਸਾਡੇ ਵੱਲੋਂ ਤਾਂ ਸਖਤ ਤਾੜਨਾ ਵਾ, ਜਿਹੜਾ ਵੀ ਕੋਈ ਕ੍ਰਿਮੀਨਲ ਬਾਰਡਰ ਦੇ ਨੇੜੇ ਸਾਨੂੰ ਇਹੋ ਜਿਹੀ ਹਰਕਤ ਕਰਦਾ ਮਿਲ ਗਿਆ, ਉਹਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਊਗੀ ਤੇ ਇਹਨਾਂ ਦੇ ਸਖਤ ਤੋਂ ਸਖਤ ਕਾਰਵਾਈ ਕਰਕੇ ਜੇਲ੍ਹ 'ਚ ਬੰਦ ਕਰਾਇਆ ਜਾਊਗਾ। ਦੋ ਡਰੋਨ ਵਿਦ ਹੈਰੋਇਨ ਰਿਕਵਰ ਹੋਏ ਨੇ, ਜਿਹਦੇ ਵਿੱਚ ਇੱਕ ਮੁਕੱਦਮਾ ਨੰਬਰ 326 ਅੰਡਰ ਐਨਡੀਪੀਐਸ ਐਕਟ, ਇਹ ਐਸਆਈ ਹਰਪਾਲ ਸਿੰਘ ਵੱਲੋਂ ਦਰਜ ਕੀਤਾ ਗਿਆ। ਦੂਸਰਾ ਮੁਕੱਦਮਾ ਜਿਹੜਾ ਵਾ, ਉਹ ਸਬ ਇੰਸਪੈਕਟਰ ਰਿਸ਼ਪਾਲ ਸਿੰਘ ਵੱਲੋਂ ਦਰਜ ਕੀਤਾ ਗਿਆ, ਮੁਕੱਦਮਾ ਨੰਬਰ 327। ਦੋਨਾਂ ਵਿੱਚ ਬਰਾਮਦਗੀ ਹੋ ਚੁੱਕੀ ਆ। ਅੱਜ ਕੋਰਟ 'ਚ ਪੇਸ਼ ਕਰਕੇ ਜਿਹੜਾ ਵਾ ਅੱਗੇ ਜਿਹੜੀ ਹੈ ਤਫਤੀਸ਼ ਜਾਰੀ ਕੀਤੀ ਜਾਏਗੀ।
ਸਰ, ਦੋਸ਼ੀਆਂ ਦਾ ਕੀ ਨਾਮ ਜੀ ਉਹਨਾਂ ਦਾ ਫੜਿਆ?
ਦੋਸ਼ੀ ਅਜੇ ਤੱਕ ਨਾਮਜ਼ਦ ਨਹੀਂ ਹੋਏ ਇਹਨਾਂ ਕੇਸਾਂ ਦੇ ਵਿੱਚ। ਹਾਂਜੀ, ਪਰ ਇਹ ਆ ਵੀ ਜਲਦੀ ਤੋਂ ਜਲਦੀ ਜਿਹੜਾ ਵਾ ਇਹਨਾਂ ਨੂੰ ਤਫਤੀਸ਼ ਕਰਕੇ ਜਿਹੜੇ ਸਾਹਮਣੇ ਆਉਣਗੇ, ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਏਗੀ।
ਸਰ, ਆਉਣ ਵਾਲੇ ਦਿਨਾਂ 'ਚ ਜਿਸ ਤਰ੍ਹਾਂ ਠੰਡ ਧੁੰਦ ਦਾ ਦਿਨ, ਕੀ ਮੈਸੇਜ ਦੇਣਾ ਚਾਹੁੰਦੇ ਲੋਕਾਂ ਨੂੰ ਜਿਹੜੇ ਇਸ ਤਰ੍ਹਾਂ ਦੇ ਹੈ ਨੇ?
ਵੇਖੋ ਜੀ, ਸਾਡੇ ਵੱਲੋਂ ਤਾਂ ਸਖਤ ਤਾੜਨਾ ਵਾ, ਜਿਹੜਾ ਵੀ ਕੋਈ ਕ੍ਰਿਮੀਨਲ ਬਾਰਡਰ ਦੇ ਨੇੜੇ ਸਾਨੂੰ ਇਹੋ ਜਿਹੀ ਹਰਕਤ ਕਰਦਾ ਮਿਲ ਗਿਆ, ਉਹਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਊਗੀ ਤੇ ਇਹਨਾਂ ਦੇ ਸਖਤ ਤੋਂ ਸਖਤ ਕਾਰਵਾਈ ਕਰਕੇ ਜੇਲ੍ਹ 'ਚ ਬੰਦ ਕਰਾਇਆ ਜਾਊਗਾ।
ਠੀਕ।
ਦੋ ਡਰੋਨ ਵਿਦ ਹੈਰੋਇਨ ਰਿਕਵਰ ਹੋਏ ਨੇ, ਜਿਹਦੇ ਵਿੱਚ ਇੱਕ ਮੁਕੱਦਮਾ ਨੰਬਰ 326 ਅੰਡਰ ਐਨਡੀਪੀਐਸ ਐਕਟ, ਇਹ ਐਸਆਈ ਹਰਪਾਲ ਸਿੰਘ ਵੱਲੋਂ ਦਰਜ ਕੀਤਾ ਗਿਆ। ਦੂਸਰਾ ਮੁਕੱਦਮਾ ਜਿਹੜਾ ਵਾ, ਉਹ ਸਬ ਇੰਸਪੈਕਟਰ ਰਿਸ਼ਪਾਲ ਸਿੰਘ ਵੱਲੋਂ ਦਰਜ ਕੀਤਾ ਗਿਆ, ਮੁਕੱਦਮਾ ਨੰਬਰ 327। ਦੋਨਾਂ ਵਿੱਚ ਬਰਾਮਦਗੀ ਹੋ ਚੁੱਕੀ ਆ। ਅੱਜ ਕੋਰਟ 'ਚ ਪੇਸ਼ ਕਰਕੇ ਜਿਹੜਾ ਵਾ ਅੱਗੇ ਜਿਹੜੀ ਹੈ ਤਫਤੀਸ਼ ਜਾਰੀ ਕੀਤੀ ਜਾਏਗੀ।
ਸਰ, ਦੋਸ਼ੀਆਂ ਦਾ ਕੀ ਨਾਮ ਜੀ ਉਹਨਾਂ ਦਾ ਫੜਿਆ?
ਦੋਸ਼ੀ ਅਜੇ ਤੱਕ ਨਾਮਜ਼ਦ ਨਹੀਂ ਹੋਏ ਇਹਨਾਂ ਕੇਸਾਂ ਦੇ ਵਿੱਚ। ਹਾਂਜੀ, ਪਰ ਇਹ ਆ ਵੀ ਜਲਦੀ ਤੋਂ ਜਲਦੀ ਜਿਹੜਾ ਵਾ ਇਹਨਾਂ ਨੂੰ ਤਫਤੀਸ਼ ਕਰਕੇ ਜਿਹੜੇ ਸਾਹਮਣੇ ਆਉਣਗੇ, ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਏਗੀ।
ਸਰ, ਆਉਣ ਵਾਲੇ ਦਿਨਾਂ 'ਚ ਜਿਸ ਤਰ੍ਹਾਂ ਠੰਡ ਧੁੰਦ ਦਾ ਦਿਨ, ਕੀ ਮੈਸੇਜ ਦੇਣਾ ਚਾਹੁੰਦੇ ਲੋਕਾਂ ਨੂੰ ਜਿਹੜੇ ਇਸ ਤਰ੍ਹਾਂ ਦੇ ਹੈ ਨੇ?
ਵੇਖੋ ਜੀ, ਸਾਡੇ ਵੱਲੋਂ ਤਾਂ ਸਖਤ ਤਾੜਨਾ ਵਾ, ਜਿਹੜਾ ਵੀ ਕੋਈ ਕ੍ਰਿਮੀਨਲ ਬਾਰਡਰ ਦੇ ਨੇੜੇ ਸਾਨੂੰ ਇਹੋ ਜਿਹੀ ਹਰਕਤ ਕਰਦਾ ਮਿਲ ਗਿਆ, ਉਹਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਊਗੀ ਤੇ ਇਹਨਾਂ ਦੇ ਸਖਤ ਤੋਂ ਸਖਤ ਕਾਰਵਾਈ ਕਰਕੇ ਜੇਲ੍ਹ 'ਚ ਬੰਦ ਕਰਾਇਆ ਜਾਊਗਾ।
ਠੀਕ।